ਅੱਜ ਦੀ ਆਪਣੀ ਵੀਡੀਓ ਹੈ ਸ਼ਫ਼ਤਲ ਦੇ ਬਾਰੇ, ਮਤਲਬ ਭੁੱਕਲ ਵੀ ਜਿਹਨੂੰ ਕਿਹਾ ਜਾਂਦਾ ਹੈ, ਉਸ ਦੇ ਬਾਰੇ। ਇਹ ਜੋ ਹੈ ਇੱਕ ਚਾਰੇ ਦੀ ਫਸਲ ਹੈ ਜੀ, ਚਾਰੇ ਦੀ ਫਸਲ ਹੈ ਸ਼ਫ਼ਤਲ। ਇਸ ਨੂੰ ਕਈ ਪ੍ਰਕਾਰ ਦੀਆਂ ਮਿੱਟੀਆਂ ਵਿੱਚ ਉਗਾਇਆ ਜਾ ਸਕਦਾ ਹੈ, ਪਰ ਰੇਤਲੀ, ਦੋਮਟ ਅਤੇ ਭਾਰੀ ਚੀਕਣੀ ਜਿਹੜੀ ਮਿੱਟੀ ਹੈ, ਉਸ 'ਤੇ ਇਸ ਦੀ ਪੈਦਾਵਾਰ ਜ਼ਿਆਦਾ ਵਧੀਆ ਤਰ੍ਹਾਂ ਹੁੰਦੀ ਹੈ। ਜੇਕਰ ਆਪਾਂ ਇਸ ਦੀ ਬਿਜਾਈ ਦਾ ਸਮਾਂ ਦੇਖੀਏ, ਇਸ ਦੀ ਬਿਜਾਈ ਦਾ ਸਮਾਂ ਹੈ ਸਤੰਬਰ ਦੇ ਆਖਰੀ ਹਫਤੇ ਤੋਂ ਲੈ ਕੇ ਨਵੰਬਰ ਦੇ ਪਹਿਲੇ ਹਫਤੇ ਤੱਕ ਇਸ ਦੀ ਬਿਜਾਈ ਕੀਤੀ ਜਾਂਦੀ ਹੈ। ਇਸ ਨੂੰ ਕਿੰਨਾ ਬੀਜ ਚਾਹੀਦਾ ਹੈ? ਇਸ ਨੂੰ 4 ਤੋਂ 5 ਕਿਲੋ ਪ੍ਰਤੀ ਏਕੜ ਬੀਜ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਦੀ ਬਿਜਾਈ ਜੋ ਹੈ ਉਹ ਪਾਣੀ ਵਿੱਚ ਕੀਤੀ ਜਾਂਦੀ ਹੈ। ਜੇਕਰ ਤੁਹਾਨੂੰ ਵੱਧ ਝਾੜ ਚਾਹੀਦਾ ਹੈ ਇਸ ਫਸਲ ਦਾ, ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਸਰ੍ਹੋਂ ਦੇ 500 ਗ੍ਰਾਮ ਬੀਜ ਅਤੇ ਜਵੀਂ ਦੇ 12 ਕਿਲੋ ਬੀਜ ਜਿਹੜੇ ਹੈ ਉਹ ਮਿਕਸ ਕਰਕੇ ਛਿੜਕਾਅ ਕਰ ਦੇਣਾ ਚਾਹੀਦਾ ਹੈ। ਇਸ ਦੀ ਬਿਜਾਈ ਜੋ ਹੈ, ਇਸ ਦੇ ਬੀਜ ਦੀ ਬਿਜਾਈ ਜਿਹੜੀ ਹੈ ਉਹ ਖੜ੍ਹੇ ਪਾਣੀ ਦੇ ਵਿੱਚ ਕਰਨੀ ਚਾਹੀਦੀ ਹੈ। ਅਤੇ ਇਸ ਦੀ ਸਿੰਚਾਈ ਦੀ ਗੱਲ ਕਰ ਲਈਏ, ਸਿੰਚਾਈ ਜਿਹੜੀ ਹੈ ਉਹ ਮਿੱਟੀ ਦੇ ਆਧਾਰ 'ਤੇ ਕੀਤੀ ਜਾਂਦੀ।